ਵੀਰੇ, ਆਪਾਂ ਨੂੰ ਤਾਂ ਪਤਾ ਨਹੀਂ, ਮੈਂ ਤਾਂ ਪਾਣੀ ਲੈਣ ਗਈ ਆ। ਪਾਣੀ ਲੈ ਕੇ ਆ ਜੇ ਤਾਂ ਉੱਥੇ ਗੇਟ 'ਚ ਹੀ ਪਹੁੰਚੀ ਆ ਤੇ ਓਨੇ ਚਿਰ ਨੂੰ ਵੱਜ ਗਿਆ ਦੋਵੇਂ, ਹਾਂ, ਦੋਵੇਂ ਮੋਟਰਸਾਈਕਲ।
ਆਪਸ ਹੀ ਵੱਜ ਗਏ ਸੀ?
ਆਪਸੀ ਵੱਜੇ ਪੰਜ ਜਣੇ।
ਅੱਛਾ।
ਇੱਕ ਦੀ ਹੋਈ ਆ।
ਅੱਛਾ, ਚਾਰ ਜ਼ਖਮੀ ਨੇ?
ਹਾਂ, ਇਹ ਆਵੇ ਦਾ ਪੈਂਦਾ।
ਮੈਂ ਤਾਂ ਸਰ ਜਦੋਂ ਇਹ ਹੋ ਗਿਆ ਉਸ ਟਾਈਮ ਆਇਆ ਮੈਂ।
ਅੱਛਾ ਜੀ, ਕੀ ਵੇਖਿਆ ਫਿਰ ਆ ਕੇ?
ਤੇ ਇੱਕ ਤਾਂ ਇਸ ਪਾਸੇ ਡਿੱਗਿਆ, ਇੱਕ ਉਧਰ, ਤੇ ਤਿੰਨ ਤਾਂ ਇੱਕ ਇਸ ਉੱਤੇ ਮੋਟਰਸਾਈਕਲ ਤੇ ਪਏ ਸਨ।
ਅੱਛਾ ਜੀ।
ਹਾਂਜੀ, ਆਹ ਕੁਛ ਮੈਂ ਤਾਂ ਦੇਖਿਆ, ਉਸ ਤੋਂ ਬਾਅਦ ਬੰਦੇ ਫਿਰ ਇਕੱਠੇ ਹੁੰਦੇ ਹੁੰਦੇ ਹੋ ਗਏ ਸਰ।
ਇਸ ਪਾਸੋਂ ਉਹ ਓਵਰ ਸਪੀਡ ਸੀਗਾ ਬੜਾ।
ਅੱਛਾ ਜੀ।
ਇਹ ਤਾਂ ਬੜਾ ਬੜਾ ਤੇਜ਼ ਸੀਗਾ।
ਤਿੰਨ ਬੰਦੇ ਸੀ ਉਹਦੇ ਤੇ?
ਹਾਂ, ਤਿੰਨ ਸੀ।
ਤਿੰਨ ਸੀਗੇ, ਤਿੰਨ ਸੀਗੇ ਉਹਦੇ ਤੇ।
ਅੱਛਾ, ਤੇ ਸਾਰਿਆਂ ਨੂੰ ਹਸਪਤਾਲ ਲੈ ਗਏ ਨੇ?
ਹਾਂ, ਸਾਰਿਆਂ ਨੂੰ ਐਂਬੂਲੈਂਸ ਲੇਟ ਬੜੀ ਪਹੁੰਚੀ ਆ। ਫਿਰ ਕੁਛ ਤਾਂ ਗੱਡੀਆਂ ਕੋਲ ਜਿਹੜਾ ਮਰਿਆ ਉਹਦੇ ਵਾਸਤੇ ਐਂਬੂਲੈਂਸ ਲਾਸਟ ਤੇ ਪਹੁੰਚੀ ਆ। ਜਿਹੜੇ ਸਾਰੇ ਜ਼ਖਮੀ ਸੀਗੇ ਉਹ ਸਭ ਤੋਂ ਪਹਿਲਾਂ ਸਾਰੇ ਕੋਈ ਗੱਡੀਆਂ ਤੇ ਕੋਈ ਮੋਟਰਸਾਈਕਲਾਂ ਤੇ ਲੈ ਕੇ ਚੱਲ ਗਏ।
ਐਂਬੂਲੈਂਸ ਲੇਟ ਬਹੁਤ।
ਐਂਬੂਲੈਂਸ ਬੜੀ ਲੇਟ ਆਈ ਆ, ਅੱਧਾ ਪੌਣਾ ਘੰਟਾ ਲੇਟ ਆਈ ਆ। ਬਹੁਤ ਜ਼ਿਆਦਾ ਹੈ ਜੀ। ਹੁਣ ਮੌਤ ਹੋ ਗਈ, ਜ਼ਖਮੀ ਹੋ ਗਏ ਬੜੇ, ਉਹਨਾਂ ਦੀ ਸੱਟਾਂ ਕਾਫੀ ਵੱਜੀਆਂ ਹੋਈਆਂ। ਭਿਆਨਕ ਤਾਂ ਬਹੁਤ ਹੀ ਆ।
ਕਰਨੀ ਖੜੇ ਤੇ।
ਕਰਨੀ ਖੇੜੇ ਤੇ ਕੋਈ ਕਹਿ ਰਿਹਾ, ਹੁਣ ਤਾਂ ਜਦੋਂ ਜਾਣ ਪਛਾਣ ਹੋਊਗੀ ਤਾਂ ਚਲੋ ਪਤਾ ਚੱਲ ਜੂਗਾ।
ਤੇ ਮੁੰਡੇ ਦੋ ਤਾਂ ਕਰਨੀ ਖੜੇ ਤੇ ਆ।
ਅੱਛਾ ਜੀ।
ਇੱਕ ਲਾਬੜ ਚੁੱਕਿਆ ਚੋਂ ਹੈ। ਤੇ ਬਾਕੀ ਆ ਦੱਸੀ ਜਾਂਦੇ ਜਿਹੜਾ ਵਿਚਾਰਾ ਮਰਿਆ ਹੈ, ਇਹ ਦੱਸੀ ਜਾਂਦੇ ਇੱਧਰ ਆਪਣੇ ਹੀਰਾ ਵਾਲੇ ਤੇ ਸਾਬੋਂ ਵਾਲੇ ਤੇ ਚੀਰਾ ਕਰ।
ਅੱਛਾ ਜੀ।
ਤੇ ਦੂਜੇ ਤਾਂ ਨਹੀਂ ਪਤਾ ਵੀ ਕਿਹੜੇ ਪਿੰਡ ਦਾ ਹੈ। ਹਾਂ, ਹਸਪਤਾਲ ਲੈ ਕੇ ਸਭ ਤੋਂ ਪਹਿਲੇ ਮੈਂ ਆਇਆ ਤੇ ਫਿਰ ਤੋਂ ਪਹਿਲਾਂ ਮੰਨ ਲਾ ਤਿੰਨ ਤੇ ਚਾਕ ਲੈ ਕੇ ਪਹਿਲੇ, ਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਮਰਿਆ ਉਹਨੂੰ ਐਂਬੂਲੈਂਸ ਵਾਲੇ ਲੈ ਗਏ ਨੂੰ ਤੇ ਦੂਸਰੇ ਨੂੰ ਮੋਟਰਸਾਈਕਲ ਤੇ ਪਾ ਕੇ ਲੈ ਗਏ ਨੇ।
ਇੱਕ ਤਾਂ
ਠੀਕ।
ਇੱਕ ਇਹਨਾਂ ਦੱਸਿਆ ਸੀ ਇਹ ਬਾਰਡਰ ਰੋਡ ਦੇ ਕੋਲ ਹੋਇਆ ਐਕਸੀਡੈਂਟ। ਪੰਜ ਪੇਸ਼ੈਂਟ ਆਏ ਜੀ ਆਪਣੇ ਕੋਲ ਟੋਟਲ ਤਿੰਨ ਹੈਡ ਇੰਜਰੀ ਦੇ ਨਾਲ ਸੀਗੇ, ਸੀਰੀਅਸ ਸੀਗੇ, ਤੇ ਉਹਨਾਂ ਦਾ ਆਪਾਂ ਇਸ ਲਈ ਹੈਡ ਇੰਜਰੀ ਕਰਕੇ ਨਿਊਰੋ ਸਰਜਨ ਨੂੰ ਰੈਫਰ ਕਰ ਦਿੱਤਾ।
ਜੀ।
ਤੇ ਉਸ ਤੋਂ ਬਾਅਦ ਇੱਕ ਪੇਸ਼ੈਂਟ ਸਟੇਬਲ ਹੈ ਥੋੜ੍ਹਾ ਜਿਹਾ, ਉਹਨਾਂ ਦੀ ਲੱਤ ਤੇ ਥੋੜ੍ਹੇ ਲੱਤ ਦੀ ਚੋਟ ਹੈਗੀ ਰਾਈਟ ਲੈਗ ਤੇ, ਤਾਂ ਕਰਕੇ ਆਪਾਂ ਉਹਨੂੰ ਐਡਮਿਟ ਕਰ ਲਾਂਗੇ। ਤੇ ਬਾਕੀ ਇੱਕ ਪੇਸ਼ੈਂਟ ਰੋਡ ਡੈਡ ਆਇਆ ਸੀ।
ਵੀਰੇ, ਆਪਾਂ ਨੂੰ ਤਾਂ ਪਤਾ ਨਹੀਂ, ਮੈਂ ਤਾਂ ਪਾਣੀ ਲੈਣ ਗਈ ਆ। ਪਾਣੀ ਲੈ ਕੇ ਆ ਜੇ ਤਾਂ ਉੱਥੇ ਗੇਟ 'ਚ ਹੀ ਪਹੁੰਚੀ ਆ ਤੇ ਓਨੇ ਚਿਰ ਨੂੰ ਵੱਜ ਗਿਆ ਦੋਵੇਂ, ਹਾਂ, ਦੋਵੇਂ ਮੋਟਰਸਾਈਕਲ।
ਆਪਸ ਹੀ ਵੱਜ ਗਏ ਸੀ?
ਆਪਸੀ ਵੱਜੇ ਪੰਜ ਜਣੇ।
ਅੱਛਾ।
ਇੱਕ ਦੀ ਹੋਈ ਆ।
ਅੱਛਾ, ਚਾਰ ਜ਼ਖਮੀ ਨੇ?
ਹਾਂ, ਇਹ ਆਵੇ ਦਾ ਪੈਂਦਾ।
ਮੈਂ ਤਾਂ ਸਰ ਜਦੋਂ ਇਹ ਹੋ ਗਿਆ ਉਸ ਟਾਈਮ ਆਇਆ ਮੈਂ।
ਅੱਛਾ ਜੀ, ਕੀ ਵੇਖਿਆ ਫਿਰ ਆ ਕੇ?
ਤੇ ਇੱਕ ਤਾਂ ਇਸ ਪਾਸੇ ਡਿੱਗਿਆ, ਇੱਕ ਉਧਰ, ਤੇ ਤਿੰਨ ਤਾਂ ਇੱਕ ਇਸ ਉੱਤੇ ਮੋਟਰਸਾਈਕਲ ਤੇ ਪਏ ਸਨ।
ਅੱਛਾ ਜੀ।
ਹਾਂਜੀ, ਆਹ ਕੁਛ ਮੈਂ ਤਾਂ ਦੇਖਿਆ, ਉਸ ਤੋਂ ਬਾਅਦ ਬੰਦੇ ਫਿਰ ਇਕੱਠੇ ਹੁੰਦੇ ਹੁੰਦੇ ਹੋ ਗਏ ਸਰ।
ਇਸ ਪਾਸੋਂ ਉਹ ਓਵਰ ਸਪੀਡ ਸੀਗਾ ਬੜਾ।
ਅੱਛਾ ਜੀ।
ਇਹ ਤਾਂ ਬੜਾ ਬੜਾ ਤੇਜ਼ ਸੀਗਾ।
ਤਿੰਨ ਬੰਦੇ ਸੀ ਉਹਦੇ ਤੇ?
ਹਾਂ, ਤਿੰਨ ਸੀ।
ਤਿੰਨ ਸੀਗੇ, ਤਿੰਨ ਸੀਗੇ ਉਹਦੇ ਤੇ।
ਅੱਛਾ, ਤੇ ਸਾਰਿਆਂ ਨੂੰ ਹਸਪਤਾਲ ਲੈ ਗਏ ਨੇ?
ਹਾਂ, ਸਾਰਿਆਂ ਨੂੰ ਐਂਬੂਲੈਂਸ ਲੇਟ ਬੜੀ ਪਹੁੰਚੀ ਆ। ਫਿਰ ਕੁਛ ਤਾਂ ਗੱਡੀਆਂ ਕੋਲ ਜਿਹੜਾ ਮਰਿਆ ਉਹਦੇ ਵਾਸਤੇ ਐਂਬੂਲੈਂਸ ਲਾਸਟ ਤੇ ਪਹੁੰਚੀ ਆ। ਜਿਹੜੇ ਸਾਰੇ ਜ਼ਖਮੀ ਸੀਗੇ ਉਹ ਸਭ ਤੋਂ ਪਹਿਲਾਂ ਸਾਰੇ ਕੋਈ ਗੱਡੀਆਂ ਤੇ ਕੋਈ ਮੋਟਰਸਾਈਕਲਾਂ ਤੇ ਲੈ ਕੇ ਚੱਲ ਗਏ।
ਐਂਬੂਲੈਂਸ ਲੇਟ ਬਹੁਤ।
ਐਂਬੂਲੈਂਸ ਬੜੀ ਲੇਟ ਆਈ ਆ, ਅੱਧਾ ਪੌਣਾ ਘੰਟਾ ਲੇਟ ਆਈ ਆ। ਬਹੁਤ ਜ਼ਿਆਦਾ ਹੈ ਜੀ।
ਹੁਣ ਮੌਤ ਹੋ ਗਈ, ਜ਼ਖਮੀ ਹੋ ਗਏ ਬੜੇ, ਉਹਨਾਂ ਦੀ ਸੱਟਾਂ ਕਾਫੀ ਵੱਜੀਆਂ ਹੋਈਆਂ। ਭਿਆਨਕ ਤਾਂ ਬਹੁਤ ਹੀ ਆ।
ਕਰਨੀ ਖੜੇ ਤੇ।
ਕਰਨੀ ਖੜੇ ਤੇ ਕੋਈ ਕਹਿ ਰਿਹਾ, ਹੁਣ ਤਾਂ ਜਦੋਂ ਜਾਣ ਪਛਾਣ ਹੋਊਗੀ ਤਾਂ ਚਲੋ ਪਤਾ ਚੱਲ ਜੂਗਾ।
ਤੇ ਮੁੰਡੇ ਦੋ ਤਾਂ ਕਰਨੀ ਖੜੇ ਤੇ ਆ।
ਅੱਛਾ ਜੀ।
ਇੱਕ ਲਾਬੜ ਚੁੱਕਿਆ ਚੋਂ ਹੈ। ਤੇ ਬਾਕੀ ਆ ਦੱਸੀ ਜਾਂਦੇ ਜਿਹੜਾ ਵਿਚਾਰਾ ਮਰਿਆ ਹੈ, ਇਹ ਦੱਸੀ ਜਾਂਦੇ ਇੱਧਰ ਆਪਣੇ ਹੀਰਾਂ ਵਾਲੇ ਤੇ ਸੱਬੋਂ ਵਾਲੇ ਤੇ ਸੀਗਾ ਇੱਕ।
ਅੱਛਾ ਜੀ।
ਤੇ ਦੂਜੇ ਦਾ ਨਹੀਂ ਪਤਾ ਵੀ ਕਿਹੜੇ ਪਿੰਡ ਦਾ ਹੈ। ਹਸਪਤਾਲ ਲੈ ਕੇ ਸਭ ਤੋਂ ਪਹਿਲੇ ਮੈਂ ਆਇਆ ਤੇ ਫਿਰ ਤੋਂ ਪਹਿਲਾਂ ਮੰਨ ਲਾ ਤਿੰਨ ਤੇ ਜਾ ਕੇ ਲੈ ਕੇ ਪਹਿਲੇ, ਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਮਰਿਆ ਉਹਨੂੰ ਐਂਬੂਲੈਂਸ ਵਾਲੇ ਲੈ ਗਏ ਨੂੰ ਤੇ ਦੂਸਰੇ ਨੂੰ ਮੋਟਰਸਾਈਕਲ ਤੇ ਪਾ ਕੇ ਲੈ ਗਏ ਨੇ।
ਠੀਕ।
ਇੱਕ ਇਹਨਾਂ ਦੱਸਿਆ ਸੀ ਜੇ ਬਾਰਡਰ ਰੋਡ ਦੇ ਕੋਲ ਹੋਇਆ ਐਕਸੀਡੈਂਟ। ਪੰਜ ਪੇਸ਼ੈਂਟ ਆਏ ਜੀ ਆਪਣੇ ਕੋਲ ਟੋਟਲ ਤਿੰਨ ਹੈਡ ਇੰਜਰੀ ਦੇ ਨਾਲ ਸੀਗੇ, ਸੀਰੀਅਸ ਸੀਗੇ ਤੇ ਉਹਨਾਂ ਦਾ ਆਪਾਂ ਇਸ ਲਈ ਹੈਡ ਇੰਜਰੀ ਕਰਕੇ ਨਿਊਰੋ ਸਰਜਨ ਉਹ ਰੈਫਰ ਕਰ ਦਿੱਤਾ ਤੇ ਉਸ ਤੋਂ ਬਾਅਦ ਇੱਕ ਪੇਸ਼ੈਂਟ ਸਟੇਬਲ ਹੈ ਥੋੜ੍ਹਾ ਜਿਹਾ, ਉਹਨਾਂ ਦੀ ਲੱਤ ਤੇ ਥੋੜ੍ਹੀ ਲੱਤ ਦੀ ਟੁੱਟ ਗਈ ਰਾਈਟ ਲੈਗ ਤੇ, ਤਾਂ ਕਰਕੇ ਆਪਾਂ ਉਹਨੂੰ ਐਡਮਿਟ ਕਰ ਲਾਂਗੇ ਤੇ ਬਾਕੀ ਇੱਕ ਪੇਸ਼ੈਂਟ ਰੋਡ ਡੈਡ ਆਇਆ ਸੀ।
ਜੀ।